ਕਰੇ, ਉਹ ਬੋਲਦੀ ਨਹੀਂ, ਉਹ ਵਿਛੋੜੇ ਦਾ ਦੁੱਖ ਸਮਝਦੀ ਵੀ ਜਿਹਦੇ ਨਾਲੋਂ ਸਵਾਮੀ ਜੀ ਮਹਾਰਾਜ ਨੇ ਦੱਸਿਆ ਹੈ, ਉਹ ਜਿਹਦੇ ਨਾਲੋਂ ਵਿਛੜੇ ਆ ਉਹਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲੋਂ ਵਿਛੜੇ ਆ ਸੰਗਤ ਜੀ ਇਹ ਨਾਲ ਆਪਾਂ ਮਿਲੀਏ।
ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲ ਵਿਛੜੇ ਆ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ। ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲ ਵਿਛੜੇ ਆ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ।
ਉਹ ਜਿਹਦੇ ਨਾਲ ਵਿਛੜੇ ਆ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲ ਵਿਛੜੀ ਗਏ ਸੰਗਤ ਜੀ ਅਲੇ ਆਪਾਂ ਮਿਲੀਏ।
ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲ ਵਿਛੜ ਗਏ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ।
ਇੱਕ ਸੰਤ ਮਿਲਾਉਂਦੇ ਨੇ, ਗੱਲ ਨਾ ਉਹਨਾਂ ਦੀ ਮੰਨਦੇ। ਸੰਤ ਮਿਲਾਉਂਦੇ ਨੇ ਸੰਗਤ ਜੀ ਉਹਨਾਂ ਦੀ ਮੰਨਦੇ।
ਸੰਤ ਮਿਲਾਉਂਦੇ ਨੇ ਸੰਗਤ ਜੀ ਗੱਲ ਨਾ ਉਹਨਾਂ ਦੀ ਮੰਨਦੇ, ਜਿਹੜੇ ਸੰਤ ਮਿਲਾਉਂਦੇ ਨੇ ਸੰਗਤ ਜੀ ਗੱਲ ਨਾ ਉਹਨਾਂ ਦੀ ਮੰਨਦੇ।
ਆਪਾਂ ਜਿਹਦੇ ਨਾਲ ਵਿਛੜੀ ਗਏ ਸੰਗਤ ਜੀ ਉਸ ਦੇ ਨਾਲ ਆਪਾਂ ਮਿਲੀਏ, ਜਿਹਦੇ ਨਾਲ ਵਿਛੜੀ ਗਏ ਸੰਗਤ ਜੀ ਆਂਦੇ ਨਾਲ ਮਿਲੀਏ।
ਵਿਛੜ ਗਏ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ, ਉਹਦੇ ਨਾਲ ਵਿਛੜ ਗਏ ਸੰਗਤ ਜੀ ਉਹਦੇ ਨਾਲ ਆਪਾਂ ਮਿਲੀਏ।
ਓਏ ਉਹਨੂੰ ਭੁੱਲ ਗਏ ਆ ਸੰਗਤ ਜੀ, ਉਹ ਜਿਹਨੇ ਜਗਤ ਵਿੱਚ ਭੇਜ ਦਿੱਤਾ, ਉਹ ਛੱਡ ਗਏ ਆ ਸੰਗਤ ਜੀ ਇਹ ਜਗਤ ਵਿੱਚ ਭੇਜਿਆ।
ਛੱਡ ਗਏ ਆ ਸੰਗਤ ਜੀ ਜਿਹਨੇ ਜਗਤ ਵਿੱਚ ਭੇਜਿਆ, ਵਿਛੜੇ ਆ ਸੰਗਤ ਜੀ
ਆਪਾਂ ਸਾਖੀਆਂ ਸੁਣਦੇ ਆ, ਉਹ ਗੱਲ ਨਾ ਉਸ ਦੀ ਮੰਨਦੇ। ਸਾਖੀਆਂ ਸੁਣ ਰਹੇ ਆ ਸੰਗਤ ਜੀ ਨਾ ਉਸ ਦੀ ਮੰਨਦੇ।
ਸਾਖੀਆਂ ਸੁਣਦੇ ਆ ਸੰਗਤ ਜੀ ਗੱਲ ਨਾ ਦੀ ਮੰਨਦੇ, ਆਪਾਂ ਸਾਖੀਆਂ ਸੁਣਦੇ ਆਂ ਸੰਗਤ ਜੀ, ਗੱਲ ਨਾ ਉਹਨਾਂ ਦੀ ਮੰਨਦੇ।
ਆਪਾਂ ਉਸ ਨੂੰ ਭੁੱਲ ਗਏ ਆ ਸੰਗਤ ਜੀ, ਨਾ ਜਗਤ ਵਿੱਚ ਭੇਜਿਆ। ਉਸ ਨੂੰ ਭੁੱਲ ਗਏ ਆ ਸੰਗਤ ਜੀ, ਆ ਜਗਤ ਵਿੱਚ ਭੇਜਿਆ।
ਭੁੱਲ ਗਏ ਆ ਸੰਗਤ ਜੀ, ਜਿਸ ਨੇ ਜਗਤ ਵਿੱਚ ਭੇਜਿਆ। ਅਸੀਂ ਉਸ ਨੂੰ ਭੁੱਲ ਗਏ ਆ ਸੰਗਤ ਜੀ, ਜਿਸ ਨੇ ਜਗਤ ਵਿੱਚ ਭੇਜਿਆ।
ਆਪਾਂ ਰੋਜ਼ ਗੰਗਾ ਨਹਾਉਂਦੇ ਆ, ਉਸ ਨੂੰ ਨਹੀਂ ਆਪਾਂ ਮਿਲਦੇ। ਆਪਾਂ ਤੀਰਥ ਨਹਾਉਂਦੇ ਆ ਸੰਗਤ ਜੀ, ਨਾ ਨੂੰ ਨਾ ਮਿਲਦੇ।
ਆਪਾਂ ਤੀਰਥ ਨਾਉਂਦੇ ਆ ਸੰਗਤ ਜੀ, ਉਸ ਨੂੰ ਨਾਹੀ ਮਿਲਦੇ। ਆਪਾਂ ਤੀਰਥ ਨਾਉਂਦੇ ਆ ਸੰਗਤ ਜੀ, ਉਸ ਨੂੰ ਨਾਹੀ ਮਿਲਦੇ।
ਆਪਾਂ ਤੀਰਥ ਨਹਾਉਂਦੇ ਆ, ਉਸ ਨੂੰ ਨਹੀਂ ਮਿਲਦੇ। ਆਪਾਂ ਤੀਰਥ ਨਹਾਉਂਦੇ ਆ, ਬਾਹਰ ਜੀ ਨਹੀਂ ਮਿਲਦੇ।
ਨਾਉਂਦੇ ਆ ਉਸ ਨੂੰ ਨਾਹੀ ਮਿਲਦੇ। ਆਪਾਂ ਤੀਰਥ ਨਾਉਂਦੇ ਆ ਉਸ ਨੂੰ ਨਾਹੀ ਮਿਲਦੇ।
ਆਪਾਂ ਮੱਥੇ ਟੇਕ ਰਹੇ, ਕਦੇ ਰੱਬ ਅੱਗੇ ਨਹੀਂ ਝੁਕਦੇ। ਆਪਾਂ ਮੱਥੇ ਟੇਕ ਰਹੇ, ਆਪਾਂ ਰੱਬ ਅੱਗੇ ਨਹੀਂ ਝੁਕਦੇ।
ਰੱਬ ਅੱਗੇ ਨਾ ਝੁਕਦੇ। ਆਪਾਂ ਮੱਥੇ ਟੇਕ ਰਹੇ, ਰੱਬ ਅੱਗੇ ਨਾ ਝੁਕਦੇ।
ਉਹ ਸਾਧੂ ਬਚਨ ਸੁਣਾਉਂਦੇ ਨੇ, ਉਹ ਸੰਤਾਂ ਦੀ ਨਾ ਮੰਨਦੇ। ਸਾਧੂ ਬਚਨ ਸੁਣਾਉਂਦੇ ਨੇ ਹਰੀ ਦੇ, ਗੱਲ ਸੰਤਾਂ ਦੀ ਨਾ ਮੰਨਦੇ।
ਸੁਣਾਉਂਦੇ ਨੇ ਹਰੀ ਦੇ, ਗੱਲ ਨਾ ਉਹਨਾਂ ਦੀ ਮੰਨਦੇ। ਸਾਧੂ ਬਚਨ ਸੁਣਾਉਂਦੇ ਨੇ ਹਰੀ ਦੇ, ਗੱਲ ਨਾ ਉਹਨਾਂ ਦੀ ਮੰਨਦੇ।
ਸਾਧੂ ਬਚਨ ਸੁਣਾਉਂਦੇ ਨੇ, ਗੱਲ ਨਾ ਉਹਨਾਂ ਦੀ ਮੰਨਦੇ। ਗੱਲ ਬਚਨ ਸੁਣਾਉਂਦੇ ਨੇ ਸਾਧੂ, ਉਹਨਾਂ ਦੀ ਮੰਨਦੇ।
ਸਾਧੂ ਬਚਨ ਸੁਣਾਉਂਦੇ ਨੇ, ਗੱਲ ਨਾ ਉਹਨਾਂ ਦੀ ਮੰਨਦੇ। ਸਾਧੂ ਬਚਨ ਸੁਣਾਉਂਦੇ ਨੇ, ਗੱਲ ਨਾ ਉਹਨਾਂ ਦੀ ਮੰਨਦੇ।
ਘੇਰਾ ਪਾ ਲਿਆ ਕਲਯੁਗ ਨੇ, ਰੱਬ ਨੂੰ ਮਿਲਣ ਨਾ ਦੇਵੇ। ਘੇਰਾ ਪਾ ਲਿਆ ਕਲਯੁਗ ਨੇ, ਸੰਗਤ ਜੀ ਮਿਲਣ ਨਾ ਦੇਵੇ।
ਪਾਲਿਆ ਕਲਯੁਗ ਨੇ ਸੰਗਤ ਜੀ, ਰੱਬ ਨੂੰ ਮਿਲਣ ਨਾ ਦੇਵੇ। ਘੇਰਾ ਪਾਲਿਆ ਕਲਯੁਗ ਨੇ ਸੰਗਤ ਜੀ, ਰੱਬ ਨੂੰ ਮਿਲਣ ਨਾ ਦੇਵੇ।
ਓ ਮੇਰੀ ਮੇਰੀ ਕਰਦੇ ਬੰਦੇ, ਉਹ ਜ਼ਿੰਦਗੀ ਆਪਣੀ ਗਵਾਉਂਦੇ। ਜੀ ਮੇਰੀ ਕਰਦੇ ਬੰਦੇ ਆਪਣੀ ਗਵਾਉਂਦੇ।
ਮੇਰੀ ਮੇਰੀ ਕਰਦੇ ਬੰਦੇ ਜ਼ਿੰਦਗੀ ਆਪਣੀ ਗਵਾਉਂਦੇ।
ਉਹ ਮੇਰੀ ਮੇਰੀ ਕਰਦੇ ਬੰਦੇ ਜ਼ਿੰਦਗੀ ਆਪਣੀ ਗਵਾਉਂਦੇ।
ਉਹ ਮੇਰੀ ਮੇਰੀ ਕਰਾਉਣੇ ਵਾਲਾ ਉਹ ਬੰਦਿਆ ਅੰਦਰ ਬੈਠਾ, ਮੇਰੀ ਮੇਰੀ ਕਰਾਉਣੇ ਵਾਲਾ ਇਹ ਅੰਦਰ ਬੈਠਾ।
ਮੇਰੀ ਮੇਰੀ ਕਰਾਉਣੇ ਵਾਲਾ ਬੰਦਿਆ ਅੰਦਰ ਬੈਠਾ। ਮੇਰੀ ਮੇਰੀ ਕਰਾਉਣੇ ਵਾਲਾ ਬੰਦਿਆ ਅੰਦਰ ਬੈਠਾ।
ਉਹ ਨਾ ਪਿਆਲਾ ਮੀਰਾ ਪੀ ਕੇ ਉਹ ਅੰਦਰੋਂ ਇਹਨੂੰ ਨਕਾਲ ਦਿੱਤਾ, ਪਿਆਲਾ ਪੀ ਕੇ ਮੀਰਾ ਉਹ ਇਹਨੂੰ ਨਕਾਲ ਦਿੱਤਾ।
ਪਿਆਲਾ ਪੀ ਕੇ ਮੀਰਾ ਅੰਦਰੋਂ ਇਸ ਨੂੰ ਨਿਕਾਲ ਦਿੱਤਾ। ਉਹ ਨਾਮ ਪਿਆਲਾ ਪੀ ਕੇ ਮੀਰਾ ਅੰਦਰੋਂ ਇਸ ਨੂੰ ਨਿਕਾਲ ਦਿੱਤਾ।
ਲੈ ਐਨੇ ਚ ਆਨੰਦ ਹੈ। ਮੀਰਾ ਨੇ ਨਾਮ ਪਿਆਲਾ ਪੀਤਾ ਮਹਾਪੁਰਸ਼ਾਂ ਕੋ, ਰਵਿਦਾਸ ਸਾਹਿਬ ਜੀ ਕੋ। ਉਹਨਾਂ ਨੇ ਦ੍ਰਿਸ਼ਟੀ ਪਾ ਦਿੱਤੀ ਉਸ ਪਿਆਲੇ 'ਚ। ਜਦ ਉਸਨੇ ਪੀਤਾ ਨਾਮ ਸ਼ਬਦ ਦਾ ਪਿਆਲਾ, ਤੋ ਮੀਰਾ ਜਾਗਰਤ ਅਵਸਥਾ 'ਚ ਹੋ ਚੁੱਕੀ ਸੀ। ਗੁਰੂ ਕੇ ਬੱਚਿਆਂ ਨੇ ਨਾਮ ਪਿਆਲਾ ਪੀਤਾ ਸੀ ਸਤਿਗੁਰਾਂ ਕੋਲੋਂ, ਉਹਨਾਂ ਦੇ ਅੰਦਰ ਸਰਬਵਿਆਪੀ ਜੋਤ ਪ੍ਰਗਟ ਹੋ ਗਈ ਸੀ। ਆਹ ਨਹੀਂ ਗੱਲ ਕਹਿ ਹੁੰਦੀ ਸਾਡੇ ਕੋਲੋਂ, ਬੰਦੇ ਦੀ ਤਾਕਤ ਨਹੀਂ ਟੱਕਰ ਲੈਣ ਦੀ ਕਿਸੇ ਨਾਲ। ਹੇ ਮਨ ਪ੍ਰਭ ਕੀ ਸਰਣ ਉਚਾਰੋ। ਪ੍ਰਭ ਕਹਿੰਦੇ ਪ੍ਰਮਾਤਮਾ ਪਰਮੇਸ਼ਰ ਸਰਬਵਿਆਪੀ ਸਭਨਾ ਕਾ ਦਾਤਾ। ਉਹਦੇ ਚਰਨਾਂ ਦਾ ਆਸਰਾ ਲੈ ਲੈ, ਉਹਦੇ ਬਚਨ ਕਮਾ ਲੈ। ਸੰਤ ਦੱਸ ਰਹੇ ਨੇ, ਸੰਤ ਸੇਧ ਦੇ ਰਹੇ ਨੇ, ਸੰਤ ਮਾੜੇ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਅਗਰ ਸੰਤ ਮਾੜੇ ਹੋਣ ਭਲਾ ਕਿਵੇਂ ਕਰਨ, ਰੱਬ ਦਾ ਰਸਤਾ ਕਿਵੇਂ ਦੱਸਣ। ਆਪਾਂ ਲੋਕਾਂ ਦੀ ਬੰਦਗੀ ਨਹੀਂ। ਦੱਸਦੇ ਨੇ ਜਿਉ ਤਪਤ ਹੈ ਬਾਰੰਬਾਰ, ਖਪਦਾ ਤਪਦਾ ਦੁਖੀ ਹੋਇਆ ਫਿਰਦਾ ਹੈ ਬੰਦਾ, ਭਟਕਦਾ ਫਿਰਦਾ ਹੈ, ਬਚਨ ਨਹੀਂ ਟਿਕ ਰਿਹਾ, ਸਮਝ ਨਹੀਂ ਆ ਰਿਹਾ, ਕਮਾਇਆ ਨਹੀਂ ਜਾ ਰਿਹਾ। ਸੰਤ ਚਲੇ ਜਾਂਦੇ ਤਾਂ ਮਗਰੋਂ ਦੁਨੀਆ ਰੋਂਦੀ ਹੈ। ਸਾਹਿਬਜ਼ਾਦੇ ਦੇ ਜਾਣ ਤੋਂ ਬਿਨਾਂ ਧਾਹਾਂ ਮਾਰਦੇ ਚਲੇ ਗਏ। ਪਹਿਲਾਂ ਨਾ ਕਿਸੇ ਨੇ ਲਵੇ ਲੱਗੇ, ਨਾ ਸਮਝਿਆ, ਨਾ ਸੰਭਾਲਿਆ ਗਿਆ ਕੰਮ।
ਸੰਤਾਂ ਤੋਂ ਬਾਅਦ ਫਿਰ ਜਗ੍ਹਾ ਸਮਾਧਾਂ ਬਣਾ ਕੇ ਅੱਗੇ ਮੁੱਖ ਲੈ ਲੈ ਕੇ ਹੁੰਦੇ ਅਸੀਂ ਸੱਕੇ ਹਾਂ। ਇਹ ਗੱਲ ਕੌੜੀ ਲੱਗਦੀ ਹੈ, ਮਾੜੀ ਲੱਗਦੀ ਹੈ। ਸਕਾ ਕੌਣ ਹੈ ਜਿਨ ਨਾਮ ਲਿਵ ਲਾਈ, ਪ੍ਰੇਮੀ ਕੌਣ ਹੈ ਜਿਹਨੇ ਪ੍ਰੇਮ ਪਰਮਾਤਮਾ ਰੱਬ ਨਾਲ ਕੀਤਾ, ਉਹਨੂੰ ਪ੍ਰੇਮੀ ਕਿਹਾ ਸੋ। ਜਿਤ ਸਿਮਰਤ ਗਨਕਾ ਹੈ ਉਦਰੀ, ਸਿਮਰਨ ਨਾਲ ਤਰ ਗਈ, ਬਚ ਗਈ, ਪਾਪ ਛੱਡ ਗਈ, ਮਨ ਸਾਫ਼ ਹੋ ਗਿਆ ਗਨਕਾ ਦਾ। ਉਹ ਕਹਿੰਦੇ ਹਰ ਕਾ ਨਾਮ ਆਧਾਰੋ। ਤੁਹਾਨੂੰ ਕੋਈ ਸਿਮਰਨ ਪਰਮਾਤਮਾ ਵਾਹਿਗੁਰੂ ਦਾ ਮਿਲਿਆ ਹੈ, ਉਹਦੇ ਨਾਲ ਤੁਹਾਡੀ ਆਤਮਾ ਦਾ ਆਧਾਰ ਹੋਣਾ ਨਹੀਂ। ਜਿਹਨੇ ਜਪਣਾ, ਜਿਹਨੇ ਸਿਮਰਨ ਕਰਨਾ, ਜਿਹਨੇ ਸਮਝਣਾ, ਪਰ ਇੱਥੇ ਉਹ ਭਜਾਉਂਦਾ, ਭੱਜ ਜਾ ਇੱਥੋਂ, ਦੌੜ ਜਾ ਇੱਥੋਂ, ਤੇਰੇ ਖਿਲਾਫ ਚੱਲ ਗਏ ਨੇ ਸੰਤ। ਉਹ ਮਨਾ ਤੇਰੇ ਖਿਲਾਫ ਨਹੀਂ, ਤੇਰੇ ਕਰਮਾਂ ਮਾੜਿਆਂ ਦੇ ਖਿਲਾਫ ਨੇ ਸੰਤ, ਮਾੜੇ ਕਰਮਾਂ ਦੇ। ਕਰ ਨਾਮ ਕਮਾਈਆਂ ਤੂੰ ਬੰਦਿਆ, ਇੱਥੇ ਬਾਹਰ ਸਦਾ ਨਹੀਂ ਹੋ ਰਹਿਣਾ। ਕਰ ਨਾਮ ਕਮਾਈਆਂ ਤੂੰ ਜੰਦੜੀਏ, ਇੱਥੇ ਬਾਹਰ ਸਦਾ ਨਹੀਂ ਰਹਿਣਾ।
ਕਰ ਨਾਮ ਕਮਾਈਆਂ ਤੂੰ ਜਿੰਦੜੀਏ, ਬੈਠ ਸਦਾ ਨਾ ਰਹਿਣਾ। ਕਰ ਨਾਮ ਕਮਾਈਆਂ ਤੂੰ ਜਿੰਦੜੀਏ, ਬੈਠ ਸਦਾ ਨਾ ਰਹਿਣਾ।
ਖੈੜਾ ਛੱਡ ਦੇ ਮਨਮੁਖ ਬੰਦਿਆਂ ਦਾ, ਤੈਨੂੰ ਪਾਰ ਲੱਗਣ ਨਹੀਂ ਦੇਣਾ। ਛੱਡ ਮਨਮੁਖ ਬੰਦਿਆਂ ਦਾ ਖਹਿੜਾ ਜੰਦੜੀਏ, ਪਾਰ ਲੱਗਣ ਨਹੀਂ ਦੇਣਾ।
ਮੁਖ ਬੰਦਿਆਂ ਦਾ ਜਿੰਦੜੀਏ, ਪਾਰ ਲੰਘਣ ਨਾ ਦੇਣਾ। ਖੜਾ ਛੱਡ ਬੰਦਿਆਂ ਦਾ ਜਿੰਦੜੀਏ, ਪਾਰ ਲੰਘਣ ਨਾ ਦੇਣਾ।
ਸੰਗ ਕਰਿਆ ਗਨਕਾ ਨੇ ਉਹ ਪਿਆਰੇ ਪੂਰਨ ਸੰਤਾਂ ਦਾ। ਸੰਗ ਕਰਿਆ ਗਨਕਾ ਨੇ ਉਹ ਪਿਆਰੇ ਪੂਰਨ ਸੰਤਾਂ ਦਾ।
ਪਿਆਰੇ ਪੂਰਨ ਸੰਤਾਂ ਦਾ ਸੰਗ ਕਰਿਆ ਗਨਕਾ ਨੇ ਪਿਆਰੇ ਪੂਰਨ ਸੰਤਾਂ ਦਾ।
ਉਹ ਨਾ ਚਾੜ ਬਵਾਨਾ ਤੋਰੀ ਗਨਕਾ, ਉਹ ਪਾਪਾਂ ਕੋਲੋਂ ਬਚਾ ਲਈ। ਉਹ ਨਚਾੜ ਬਵਾਨਾ ਤੋਰੀ ਗਨਕਾ, ਉਹਨਾਂ ਪਾਪਾਂ ਕੋਲੋਂ ਬਚਾ ਲਈ।
ਉਹਨਾਂ ਚਾਰ ਭਵਾਨਾ ਤੋਰੀ ਗਨਕਾ ਪਾਪਾਂ ਕੋਲੋਂ ਬਚਾ ਲਈ। ਉਹਨਾਂ ਚਾਰ ਭਵਾਨਾ ਤੋਰੀ ਗਨਕਾ ਪਾਪਾਂ ਕੋਲੋਂ ਬਚਾ ਲਈ।
ਨਾਮ ਜਪ ਲੈ ਜਿੰਦੜੀਏ ਨੀ, ਤੂੰ ਪਾਪਾਂ ਕੋਲੋਂ ਬਚ ਜਾਏਂਗੀ। ਨਾਮ ਜਿੰਦੜੀਏ ਨੀ, ਉਹ ਪਾਪਾਂ ਕੋਲੋਂ ਬਚ ਜਾਏਂਗੀ।
ਨਾਮ ਜਪ ਲੈ ਜਿੰਦੜੀਏ ਨੀ, ਤੂੰ ਪਾਪਾਂ ਕੋਲੋਂ ਬਚ ਜਾਏਂਗੀ। ਨਾਮ ਜਪ ਲੈ ਜਿੰਦੜੀਏ ਨੀ, ਪਾਪਾਂ ਕੋਲੋਂ ਬਚ ਜਾਏਗੀ।
ਉਹ ਪਾਪਾਂ ਮੈਨੂੰ ਘੇਰਾ ਪਾ ਲਿਆ, ਆਣ ਕੇ ਮੈਨੂੰ ਬਚਾ ਲੈ। ਪਾਪਾਂ ਮੈਨੂੰ ਘੇਰਾ ਪਾ ਲਿਆ ਕਿ ਕੋਈ ਬਚਾ ਲੈ। ਪਾਪਾਂ ਮੈਨੂੰ ਘੇਰਾ ਪਾ ਲਿਆ ਕਿ ਕੋਈ ਬਚਾ ਲੈ।
ਬਾਬਾ ਮੈਨੂੰ ਘੇਰਾ ਪਾ ਲਿਆ, ਆਣ ਕੇ ਮੈਨੂੰ ਬਚਾ ਲੈ। ਓ ਬਾਬਾ ਮੈਨੂੰ ਘੇਰਾ ਪਾ ਲਿਆ, ਆਣ ਕੇ ਮੈਨੂੰ ਬਚਾ ਲੈ।
ਇੱਕ ਨਾਮ ਬਚਾ ਲੂਗਾ ਜਿੰਦੜੀਏ, ਤੂੰ ਸੰਤਾਂ ਕੋਲੋਂ ਲੈ ਲੈ। ਇੱਕ ਨਾਮ ਬਚਾ ਲੂਗਾ ਜਿੰਦੜੀਏ, ਕੋਲੋਂ ਲੈ ਲੈ।
ਨਾਮ ਬਚਾ ਲੂਗਾ ਜਿੰਦੜੀਏ, ਸੰਤਾਂ ਕੋਲੋਂ ਲੈ ਲੈ। ਇੱਕ ਨਾਮ ਬਚਾ ਲੂਗਾ ਜਿੰਦੜੀਏ, ਸੰਤਾਂ ਕੋਲੋਂ ਲੈ ਲੈ।
ਉਹ ਨਾਮ ਤੇ ਦਿੱਤਾ ਗਨਕਾ ਨੂੰ, ਉਹ ਚਾੜੇ ਬਵਾਨਾ ਤੋਰੀ। ਉਹ ਨਾਮ ਸੀ ਬਖਸ਼ਿਆ ਗਨਕਾ ਨੂੰ ਤੇ ਬਵਾਨਾ ਤੋਰੀ।
ਨਾਮ ਸੀ ਬਖਸ਼ਿਆ ਕਣਕਾਂ ਨੂੰ, ਚਾੜ ਭਵਾਨਾ ਤੋਰੀ। ਇੱਕ ਨਾਮ ਸੀ ਬਖਸ਼ਿਆ ਕਣਕਾਂ ਨੂੰ, ਚਾੜ ਭਵਾਨਾ ਤੋਰੀ।
ਉਹ ਨਾਮ ਦਿੱਤਾ ਗਿਆ ਸੀ, ਮਹਾਰਾਜ ਦਾ ਨਾਮ ਦੱਸਿਆ ਗਿਆ ਸੀ। ਉਹਦਾ ਸਿਮਰਨ ਕਰਦਿਆਂ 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 ਮਹਾਰਾਜ ਪ੍ਰਗਟ ਹੋ ਗਿਆ ਸੀ, ਪਰਮਾਤਮਾ ਜਿਹਨੂੰ ਵਾਹਿਗੁਰੂ ਕਹਿੰਦੇ ਆ।
ਪਿਆਰਿਓ, ਥੋੜ੍ਹਾ ਜਿਹਾ ਧਿਆਨ ਕਰੋ, ਜਿਹੜਾ ਵੀ ਮਨੁੱਖ ਮਰਜ਼ੀ ਹੈ, ਇੱਥੇ ਕਿਸੇ ਦਾ ਲਾਗਾ ਦੇਗਾ ਨਹੀਂ ਹੈ ਬਈ ਉਹ ਕੌਮ ਦਾ, ਉਹ ਕੌਮ ਦਾ, ਉਹ ਧਰਮ ਦਾ ਰੱਬ ਹੈ, ਉਹ ਸਭਨਾਂ ਦਾ ਦਾਤਾ ਮੇਰਾ ਪਰਮੇਸ਼ਰ। ਜਿਹੜਾ ਜਪੇਗਾ ਉਹ ਤਰੇਗਾ, ਜਿਹੜਾ ਜਪੂਗਾ ਜੁੜੂਗਾ। ਪਰ ਜਿੰਨਾ ਚਿਰ ਤੱਕ ਤੀਰਥ ਨਹਾਈ ਜਾਓ, ਜੋ ਮਰਜ਼ੀ ਕਰੀ ਜਾਓ, ਮੱਥਾ ਟੇਕੀ ਜਾਓ, ਰੋਜ਼ ਯਾਤਰਾ ਤੇ ਤੁਰੇ ਰਹੋ, ਨਹੀਂ ਕੰਮ ਬਣਨਾ ਹੈ। ਆਪਾਂ ਸਾਧ ਸੰਗਤ ਜੀ ਜਿੱਥੇ ਹੀ ਬੈਠਣਾ ਹੈ, ਈਰਖਾ ਦਾ ਸ਼ਬਦ ਨਾਲ ਨਾਸ ਹੋਣਾ ਹੈ, ਪਾਪ ਦਾ ਬਾਣੀ ਸ਼ਬਦ ਨਾਲ ਨਾਸ ਹੋਣਾ ਹੈ। ਭੱਜ ਜਾਏਗਾ, ਉਹ ਪਰੇ ਚਲਿਆ ਜਾਏ। ਉਹਦਾ ਪ੍ਰਤਾਪ, ਉਹਦੀ ਮਹਿਮਾ, ਉਸ ਦਾ ਪ੍ਰਕਾਸ਼ ਮਨ ਨੂੰ ਸਾਫ਼ ਕਰ ਦਿੰਦਾ ਜਦੋਂ ਧਿਆਨ ਨਾਲ ਮਨੁੱਖ ਜਪਦਾ ਹੈ ਔਰ ਧਿਆਨ ਨਾਲ ਬੰਦਾ ਤੁਰਦਾ ਹੈ, ਦੁਨੀਆ ਦੇ ਧਿਆਨ ਛੱਡ ਦਿੰਦਾ ਹੈ। ਕੰਮ ਨਹੀਂ ਛੱਡਣਾ, ਘਰ ਨਹੀਂ ਛੱਡਣਾ, ਕੱਪੜਾ ਨਹੀਂ ਛੱਡਣਾ, ਨੋ ਸੰਗਤ ਕਰਨੀ ਨਹੀਂ ਛੱਡਣੀ, ਕੰਮ ਕੋਈ ਨਹੀਂ ਛੱਡਣਾ। ਸਿਰਫ ਸ਼ਬਦ ਦੇ ਜ਼ਰੀਏ ਮਨ ਦੀ ਸਫਾਈ ਕਰਨੀ। ਜਿੱਦਣ ਮਨ ਠੀਕ ਹੋ ਗਿਆ, ਉਸ ਤੋਂ ਬਾਅਦ ਇਸਨੇ ਵੈਰਾਗੀ ਹੋ ਜਾਣਾ ਹੈ। ਵੈਰਾਗੀ ਬੰਦੇ ਨੂੰ ਜਦੋਂ ਕਿਸੇ ਦਾ ਵਿਛੋੜਾ ਪੈਂਦਾ, ਕੋਈ ਰਿਸ਼ਤੇਦਾਰ ਭੈਣ ਭਾਈ ਵਿਛੜਦਾ ਰੋਂਦਾ ਹੈ, ਉਹਨੂੰ ਯਾਦ ਕਰਦਾ, ਉਹ ਭਾਈ ਪਿਆਰਿਆ ਵਿਛੜ ਗਿਆ, ਮੈਨੂੰ ਕਦੋਂ ਮਿਲੇਗਾ? ਉਹ ਮੈਂ ਤਾਂ ਤੇਰੇ ਬਦਲੇ ਰੋ ਰੋ ਮਰ ਗਿਆ। ਆਪਾਂ ਇੱਕ ਦੁਨਿਆਵੀ ਬੰਦਾ ਲਾ ਲਓ, ਸਾਡਾ ਮਿੱਤਰ ਬਣਿਆ ਹੋਇਆ ਸੀ। ਇਸੇ ਤਰ੍ਹਾਂ ਪ੍ਰਮਾਤਮਾ ਨੂੰ ਯਾਦ ਕਰ ਕਰ ਬੰਦਾ ਵੈਰਾਗੀ ਹੋਇਆ ਰੋਂਦਾ ਹੈ। ਉਸ ਤੋਂ ਬਾਅਦ ਪਰਮਾਤਮਾ ਦੇ ਦਿਲ 'ਚ ਠੋਕਰ ਲੱਗ ਜਾਂਦੀ ਹੈ ਆਪਣੇ ਪਿਆਰੇ ਦੀ, ਉਹਦੇ ਪਰਮਾਤਮਾ ਦੀ ਲੱਗੀ ਹੁੰਦੀ, ਪਰਮਾਤਮਾ ਦੇ ਠੋਕਰ ਆਪਣੇ ਪਿਆਰੇ ਦੀ ਲੱਗ ਜਾਂਦੀ। ਉਹ ਪੁੱਛਦਾ ਫਿਰਦਾ ਹੈ ਕੋਈ ਮਲਾਪੀ ਕੋਈ ਮਿਲਿਆ ਹੋਵੇ, ਕੋਈ ਰੱਬ ਦਾ ਪਰਮੇਸ਼ਰ ਵਾਹਿਗੁਰੂ ਦਾ ਪਿਆਰਾ ਹੋਵੇ ਕਿ ਮੇਰੀ ਆਤਮਾ ਵਿਛੜੀ ਨੂੰ ਮਿਲਾਵੇ। ਹੁਣ ਵਿਛੜੀ ਆਤਮਾ ਮਿਲੀਆਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਰਲੀਆਂ। ਉਹ ਪਰਮਾਤਮਾ ਜੋ ਸੀ ਜਿੱਥੇ ਦੱਸਦੇ ਨੇ ਮੈਂ ਪਰਮ ਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਦੁਨੀਆ ਕਰਦੀ ਕੀ ਵਿਛੜ ਕੇ, ਬੜੇ ਬੜੇ ਮਹਿਲ ਮਕਾਨ ਧਨ ਦੌਲਤਾਂ, ਦੁੱਖ ਪਾਉਂਦੀ ਹੈ ਦੁਨੀਆ, ਇੱਥੇ ਰੋਂਦੀ ਫਿਰਦੀ ਹੈ। ਮੈਂ ਤਾਂ ਰੱਬ ਦਾ ਰਾਹ, ਪਰਮੇਸ਼ਰ ਵਾਹਿਗੁਰੂ ਦਾ ਰਾਹ ਦੱਸ ਰਿਹਾ। ਮੈਂ ਆਪਣੇ ਪੁੱਤਰਾਂ ਨੂੰ, ਆਪਣੀ ਮਾਂ, ਆਪ ਦੇ ਬਾਪ ਗੁਰੂ ਤੇਗ ਬਹਾਦਰ ਜੀ ਦੇ ਕਹਿਣ ਮੁਤਾਬਕ, ਮਿਲਣ ਮੁਤਾਬਕ ਉਹ ਮੈਨੂੰ ਆਸ਼ੀਰਵਾਦ ਦੇ ਗਏ, ਮੈਨੂੰ ਬਖਸ਼ਿਸ਼ ਕਰ ਗਏ। ਮੈਂ ਉਹ ਬਖਸ਼ਿਸ਼ ਲੈ ਕੇ ਅੱਗੇ ਆਪਣੇ ਸੇਵਕਾਂ ਨੂੰ, ਬੱਚਿਆਂ ਨੂੰ ਦੇ ਚੁੱਕਿਆ, ਉਹ ਵੀ ਗੁਰੂ ਦਾ ਰੂਪ ਬਣ ਗਏ। ਗੱਲ ਤਾਂ ਕਿਤੇ ਗੱਲ ਤੇ ਮੁੱਕਣੀ ਜਾ ਕੇ, ਐਵੇਂ ਨਹੀਂ ਤਰ ਜਾਏਗਾ ਮਨਾ, ਕਰ ਲੈ ਸੰਗਤ ਸਾਧੂਆਂ ਦੀ, ਨਹੀਂ ਤਰੇਗਾ। ਸੇਵਾ ਕਰ ਲੈ, ਨਹੀਂ ਤਰੇਗਾ, ਹੰਕਾਰੀ ਹੋ ਜਾਏਗਾ, ਮਨ ਪਾਪੀ ਬਣ ਜਾਏਗਾ। ਪਰ ਤੈਨੂੰ ਕੌਣ ਮਿਲਾਵੇਗਾ ਸਵਾਮੀ ਜੀ ਦਾ? ਉਹ ਸ਼ਬਦ ਮਿਲਾਵੇਗਾ ਜਿੰਦੜੀਏ, ਨਾਲ ਧਿਆਨ ਦੇ ਜਪ ਲੈ, ਤੈਨੂੰ ਸ਼ਬਦ ਮਿਲਾ ਦੇਗਾ ਜਿੰਦੜੀਏ, ਧਿਆਨ ਦੇ ਜਪ ਲੈ।
ਤੈਨੂੰ ਸ਼ਬਦ ਮਿਲਾ ਦੇਗਾ ਜਿੰਦੜੀਏ, ਨਾਲ ਧਿਆਨ ਦੇ ਜਪ ਲੈ। ਤੈਨੂੰ ਸ਼ਬਦ ਮਿਲਾ ਦੇਗਾ ਜਿੰਦੜੀਏ, ਨਾਲ ਧਿਆਨ ਦੇ ਜਪ ਲੈ।
ਜਿਨ੍ਹਾਂ ਨਾਲ ਧਿਆਨ ਦੇ ਜਪਿਆ ਏ, ਨਰਕਾਂ ਵਿੱਚੋਂ ਕੱਢਦਾ, ਤੈਨੂੰ ਸ਼ਬਦ ਬਣਾ ਦਊਗਾ ਜਿੰਦੜੀਏ, ਧਿਆਨ ਦੇ ਜਪ ਲੈ।
ਤੈਨੂੰ ਸ਼ਬਦ ਮਿਲਾ ਦੇਗਾ ਜਿੰਦੜੀਏ, ਨਾਲ ਧਿਆਨ ਦੇ ਜਪ ਲੈ। ਤੈਨੂੰ ਸ਼ਬਦ ਮਿਲਾ ਦੇਗਾ ਜਿੰਦੜੀਏ, ਨਾਲ ਧਿਆਨ ਦੇ ਜਪ ਲੈ।
ਤੈਨੂੰ ਸ਼ਬਦ ਬਚਾ ਲਊਗਾ ਜਿੰਦੜੀਏ, ਤੂੰ ਨਾਲ ਧਿਆਨ ਦੇ ਜਪ ਲੈ, ਇਹ ਰੱਬ ਮਿਲਾ ਦਿੰਦਾ ਜਿੰਦੜੀਏ, ਧਿਆਨ ਦੇ ਜਪੀਏ।
ਰੱਬ ਮਿਲਾ ਦਿੰਦਾ ਜਿੰਦੜੀਏ, ਨਾਲ ਧਿਆਨ ਦੇ ਜਪੀਏ। ਇਹ ਰੱਬ ਮਿਲਾ ਦਿੰਦਾ ਜਿੰਦੜੀਏ, ਨਾਲ ਧਿਆਨ ਦੇ ਜਪੀਏ।
ਪਿਆਰ ਜੁੜ ਗਿਆ, ਸਾਧ ਸੰਗਤ ਟੁੱਟੇਗਾ ਨਹੀਂ। ਆਪ ਸੰਗਤ ਦੇ ਸੰਗਿਓ, ਉਹ ਗੁਰੂ ਦੇ ਪਿਆਰਿਓ, ਮੈਂ ਸੰਗਤ ਨੂੰ ਦੇਖ ਰਿਹਾ, ਨਾਲ ਕਾਲ ਰੂਪੀ ਵੀ ਭੱਜਾ ਫਿਰਦਾ ਹੁੰਦਾ ਹੈ। ਉਹ ਹੁਕਮ ਕਮਾਇਆ ਤੇਰਾ, ਇਹ ਹੁਕਮ ਮੰਨਿਆ ਤੇਰਾ, ਪਿਆਰੀਆਂ ਸੰਗਤਾਂ ਨੇ ਕਮਾ ਲਿਆ ਤੇਰਾ, ਪਿਆਰੀਆਂ ਸੰਗਤਾਂ ਨੇ
ਕਮਾਇਆ ਤੇਰਾ ਪਿਆਰੀਆਂ ਸੰਗਤਾਂ ਨੇ, ਹੁਕਮ ਕਮਾਇਆ ਤੇਰਾ ਪਿਆਰੀਆਂ ਸੰਗਤਾਂ ਨੇ।
ਹੁਕਮ ਕਮਾ ਲਿਆ ਤੇਰਾ, ਤੇਰੇ ਮਿਲਣੇ ਲਈ ਕਮਾਇਆ ਤੇਰਾ, ਤੇਰੇ ਮਿਲਣੇ ਲਈ।
ਹੁਕਮ ਕਮਾਇਆ ਤੇਰਾ ਤੇਰੇ ਮਿਲਣੇ ਲਈ, ਹੁਕਮ ਕਮਾਇਆ ਤੇਰਾ ਤੇਰੇ ਮਿਲਣੇ ਲਈ।
ਕਿਰਪਾ ਸੰਗਤ ਤੇ ਕਰਦੇ ਕੱਲੀ ਛੱਡਣਾ ਨਾ, ਸੰਗਤ ਤੇ ਕਰਦੇ ਕੱਲੇ ਛੱਡਣਾ ਨਾ।
ਕਿਰਪਾ ਸੰਗਤ ਤੇ ਕਰਦੇ ਕੱਲੇ ਛੱਡਣਾ ਨਾ, ਕਿਰਪਾ ਸੰਗਤ ਤੇ ਕਰ ਦੋ ਕੱਲੇ ਛੱਡਣਾ ਨਾ।
ਨਾਲ ਚਰਨਾਂ ਦੇ ਜੋੜੋ ਕੱਲੀ ਰਹਿ ਜੇ ਨਾ, ਚਰਨਾਂ ਦੇ ਜੋੜੋ ਕੱਲੀ ਰਹਿ ਜੇ ਨਾ।
ਨਾਲ ਚਰਨਾਂ ਦੇ ਜੋੜੋ ਕੱਲੀ ਰਹਿ ਜੇ ਨਾ, ਨਾਲ ਚਰਨਾਂ ਦੇ ਜੋੜੋ ਕੱਲੀ ਰਹਿ ਜੇ ਨਾ।
ਮੈਂ ਕੋਈ ਸਿਫਤ ਨਹੀਂ ਕਰਦਾ, ਤੇਰੇ ਕੋਲ ਚੱਲ ਕੇ ਆਉਂਦੇ ਦਾਤਾ, ਤੈਨੂੰ ਮਿਲਣ ਆਉਂਦੇ ਨੇ, ਤੇਰੀ ਸੇਵਾ ਕੀਤੀ ਹੈ ਮਾਂ ਗੁਜਰੀ। ਸਵਾਮੀ ਜੀ ਗੁਰੂ ਜੀ ਤੁਹਾਡੀ ਸੇਵਾ ਕੀਤੀ, ਦਿਲ ਲਾ ਕੇ ਤੁਹਾਡਾ ਹੁਕਮ ਕਮਾਇਆ ਹੈ, ਤੁਹਾਡਾ ਬਚਨ ਕਮਾਇਆ ਹੈ। ਪਾਠ ਵੀ ਗਰੀਬਾਂ ਲੋਕਾਂ ਨੇ ਸਭ ਨੇ ਕਰਾਏ ਮਾਂ ਗੁਜਰੀ ਦੇ ਪਿਆਰ ਚ, ਸਾਹਿਬਜ਼ਾਦਿਆਂ ਦੇ ਆਪਣੇ ਗੁਰੂ ਦਾ ਹੁਕਮ ਮੰਨ ਕੇ। ਉਹ ਜੋ ਸੇਵਾ ਕੀਤੀ ਗਈ, ਹੁਕਮ ਮੰਨਿਆ ਹੋਵੇ ਪ੍ਰਵਾਨ, ਹੁਕਮ ਮੰਨਿਆ। ਸੇਵਾ ਵੀ ਧਿਆਨ ਨਾਲ ਕੀਤੀ ਗਈ, ਬਹੁਤ ਸੇਵਾ ਕੀਤੀ ਗਈ। ਕੁਛ ਵੀ ਕਿਹਾ ਆਪਣੀ ਜ਼ਬਾਨ ਤੋਂ ਮੰਦਾ ਚੰਗਾ ਨਹੀਂ ਬੋਲਿਆ ਕਿਸੇ, ਚੁੱਪ ਰਹੇ ਸਭ। ਕਾਰਨ ਕੀ ਕਿ ਜਦੋਂ ਗੁਰੂ ਦੀ ਕਿਰਪਾ ਹੁੰਦੀ ਸੇਵਾ ਉਦੋਂ ਹੁੰਦੀ, ਸੰਗਤ ਗੁਰੂ ਦੀ ਕਿਰਪਾ ਹੁੰਦੀ ਉਦੋਂ ਹੁੰਦੀ। ਪੁੰਨ ਦਾਨ ਜੋ ਹੈ ਗੁਰੂ ਦੀ ਕਿਰਪਾ ਸਦਕਾ ਹੀ ਹੁੰਦਾ ਹੈ, ਨਹੀਂ ਤੇ ਨਹੀਂ ਕਰ ਸਕਦਾ ਕੋਈ, ਉਹਦਾ ਰੋਲ ਨਹੀਂ। ਇਹ ਤਾਂ ਹੈਡ ਆਫਿਸ ਬਣਾਏ ਡੇਰੇ, ਇਹ ਸਮਝਾਉਣ ਦੇ, ਬਹਿਣ ਦੇ, ਅਕੜ ਦੇ, ਸੇਵਾ ਦੇ।
ਬਈ ਭਾਈ ਸੇਵਾ ਹੈ, ਸੇਵਾ ਕਰ ਰਹੇ, ਚਾਹੇ ਕੋਈ ਬਿਮਾਰ ਹੈ, ਦੁਖੀ ਹੈ, ਬੇਸਹਾਰਾ ਹੈ, ਗੁਰੂ ਨੂੰ ਖੁਸ਼ ਕਰਨਾ, ਉਹਦਾ ਸਿਮਰਨ ਕਰਨਾ, ਬਚਨ ਕਮਾਉਣੇ, ਆਪਣਾ ਘਰ-ਬਾਰ ਛੱਡ ਕੇ ਆਉਣਾ ਸੌਖਾ ਨਹੀਂ। ਪਰ ਉਹ ਸਵਾਮੀ ਜੀ ਦੱਸਦੇ ਸੀ, ਔਖੀ ਮੰਜ਼ਿਲ ਫਕੀਰਾਂ ਦੀ, ਔਖੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਬੇੜੇ ਚੜ੍ਹਦੇ। ਔਖੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਬਚਨ ਕਮਾਉਂਦੇ। ਕੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਬਚਨ ਕਮਾਉਂਦੇ।
ਔਖੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਬਚਨ ਕਮਾਉਂਦੇ। ਔਖੀ ਮੰਜ਼ਿਲ ਫਕੀਰਾਂ ਦੀ, ਕੋਈ ਕੋਈ ਬਚਨ ਕਮਾਉਂਦੇ।
ਬਚਨ ਕਮਾਉਣੇ ਬਹੁਤੇ ਔਖੇ, ਬਚਨ ਉਹੀ ਕਮਾਉਂਦੇ ਨੇ, ਕਿਰਪਾ ਹਰੀ ਜੀ ਕਰਦੇ। ਬਚਨ ਨੇ ਉਹੀ ਕਮਾਉਂਦੇ ਪਿਆਰਿਓ, ਉਹ ਕਿਰਪਾ ਨੇ ਸਾਧੂ ਕਰਦੇ।
ਉਹੀ ਕਮਾਉਂਦੇ ਨੇ, ਕਿਰਪਾ ਸਾਧੂ ਨੇ ਕਰਦੇ। ਬਚਨ ਉਹੀ ਨੇ ਕਮਾਉਂਦੇ, ਜਿਨ੍ਹਾਂ ਤੇ ਕਿਰਪਾ ਸਾਧੂ ਨੇ ਕਰਦੇ।
ਬਚਨ ਨੇ ਉਹੀ ਕਮਾਉਂਦੇ ਪਿਆਰਿਓ, ਕਿਰਪਾ ਗੁਰੂ ਜੀ ਕਰਦੇ। ਬਚਨ ਨੇ ਉਹੀ ਕਮਾਉਂਦੇ ਪਿਆਰਿਓ, ਗੁਰੂ ਜੀ ਕਰਦੇ।
ਉਹੀ ਕਮਾਉਂਦੇ ਪਿਆਰੇ, ਕਿਰਪਾ ਗੁਰੂ ਜੀ ਕਰਦੇ। ਬਚਨ ਉਹੀ ਕਮਾਉਂਦੇ ਪਿਆਰੇ, ਕਿਰਪਾ ਗੁਰੂ ਜੀ ਕਰਦੇ।
ਸਭ ਤੋਂ ਵੱਡੀ ਕੁਰਬਾਨੀ ਏ ਜਿਨ੍ਹਾਂ ਨੇ ਬਚਨ ਕਮਾ ਲਏ, ਤੋਂ ਵੱਡੀ ਇਹ ਕੁਰਬਾਨੀ ਬਚਨ ਕਮਾ ਲਏ।
ਬੜੀ ਕੁਰਬਾਨੀ ਏ ਬਚਨ ਬਣਾ ਕਮਾਲੇ। ਸਭ ਤੋਂ ਬੜੀ ਕੁਰਬਾਨੀ ਏ ਜੀ, ਬਚਨ ਬਣਾ ਕੇ ਕਮਾਲੇ।
ਰੱਬ ਨੂੰ ਖੁਸ਼ ਹੈ ਕਰਨਾ ਔਖਾ, ਪੁੱਤ ਨੇ ਚਾਰੇ ਵਾਰੇ, ਰੱਬ ਨੂੰ ਕਰਨਾ ਔਖਾ ਚਾਰੇ ਵਾਰੇ।
ਰੱਬ ਨੂੰ ਔਖਾ ਕਰਨਾ ਪੁਤਲੇ ਜਾਣੇ ਵਾਲੇ, ਉਸ ਰੱਬ ਨੂੰ ਔਖਾ ਕਰਨਾ ਪੁਤਲੇ ਜਾਣੇ ਵਾਲੇ।
ਰੱਬ ਨੂੰ ਖੁਸ਼ ਕਰਨਾ ਪੈਂਦਾ ਸਾਰਾ ਕੁਛ ਛੱਡ ਕੇ। ਰੱਬਾ ਅਸੀਂ ਤੇਰੇ ਚਰਨਾਂ 'ਚ ਹਾਂ, ਜੋ ਤੈਨੂੰ ਮਨਜ਼ੂਰ ਆ ਕਰ ਲੈ। ਇਹ ਸੌਖੀ ਗੱਲ ਨਹੀਂ ਹੈ। ਮੈਂ ਸੁਣਦਾ ਰਹਿਣਾ ਗੱਲਾਂ ਇਹਨਾਂ ਦੀਆਂ, ਕਹੀ ਜਾਣਗੇ ਬਾਬਾ ਜੀ ਫਾਲਤੂ ਬੋਲਦੇ ਨੇ, ਕਈ ਵਾਰੀ ਕਹਿੰਦਾ ਦਿਮਾਗ ਖਰਾਬ ਵੀ ਹੈ। ਮੈਂ ਸੁਣ ਲੈਣਾ, ਮੈਂ ਵੀ ਹੈ ਤਾਂ ਲੱਗਦਾ ਮੈਨੂੰ ਵੀ ਮੇਰਾ ਖਰਾਬ ਹੈ। ਪਾਪਾ ਮੈਂ ਰੱਬਾ ਇਹਨਾਂ ਦਾ ਵੀ ਖਰਾਬ ਕਰਦੇ ਜਿਵੇਂ ਮੇਰਾ ਕਰਿਆ। ਰੱਬ ਕਹਿੰਦੇ ਮਸਾਂ ਤੇਰਾ ਖਰਾਬ ਹੋਇਆ, ਇਹਨਾਂ ਦਾ ਨਹੀਂ ਖਰਾਬ ਕਰਨਾ। ਤੂੰ ਤਾਂ ਸੰਭਲ ਜੇਗਾ, ਤੇਰਾ ਖਰਾਬ ਹੈ, ਇਹਨਾਂ ਤੋਂ ਸੰਭਲ ਨਹੀਂ ਹੋਣਾ। ਸੰਤ ਬੋਲਦੇ ਨੇ ਸਹੀ, ਸੰਤ ਬੋਲਦੇ ਨੇ ਸੱਚ। ਪਿਆਰਿਓ ਨਹੀਂ ਕਮਾਵੋਗੇ ਜਾਓਗੇ ਡੁੱਬ। ਜਦ ਬਚਨ ਹੀ ਨਹੀਂ ਕਮਾਣਾ, ਮੰਨਣਾ ਹੀ ਨਹੀਂ, ਡੁੱਬਣਾ ਹੀ ਆ, ਡੁੱਬੇ ਹੋਏ ਨੇ। ਇੱਥੋਂ ਸਿੱਧ ਹੋ ਜਾਂਦਾ ਸਾਰੀ ਉਮਰ ਭਾਵੇਂ ਸੇਵਾ ਕਰੋ, ਝਾੜੂ ਮਾਰੋ, ਤੀਰਥ ਨਹਾਵੋ, ਚਾਹੇ ਗੰਗਾ ਜਾਓ, ਪਰ ਮੈਂ ਨਹੀਂ ਕਹਿੰਦਾ ਬੇੜਾ ਪਾਰ ਹੋ ਜਾਊਗਾ ਏਦਾਂ ਨਾ। ਹੁਕਮ ਕਮਾਵੇ, ਬੈਠੇ ਵੈਰਾਗੀ ਹੋਵੇ, ਰੱਬਾ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਤੇਰੀ ਲੋੜ। ਇਹਨਾਂ ਲੋਕਾਂ 'ਚ ਰਲ ਕੇ ਆਪਣਾ ਜੀਵਨ ਖਰਾਬ ਕਰ ਬੈਠੇ ਹਾਂ ਅਸੀਂ ਤਾਂ। ਇਹਨਾਂ ਦੁਨੀਆ ਨਾਲ ਜੁੜ ਕੇ ਆਪਣਾ ਦਿਮਾਗ ਖਰਾਬ ਕਰ ਬੈਠੇ ਹਾਂ ਅਸੀਂ ਤਾਂ। ਪਰ ਜਿਸ ਦਾ ਦਿਮਾਗ ਪਰਮਾਤਮਾ ਨਾਲ ਜੁੜ ਜਾਂਦਾ ਉਹ ਤੁਹਾਡੇ ਦਿਮਾਗਾਂ ਨੂੰ ਨਹੀਂ ਚੰਗਾ ਸਮਝਦੇ। ਤੁਹਾਨੂੰ ਉਸ ਗੱਲ ਦਾ ਗੁੱਸਾ ਲੱਗਦਾ ਹੈ, ਤਕਲੀਫ ਹੁੰਦੀ ਬਈ ਸੰਤ ਸਾਨੂੰ ਮਾੜਾ ਕਹਿੰਦੇ। ਨਹੀਂ, ਮਾੜਾ ਨਹੀਂ ਕਹਿੰਦੇ ਸੰਤ।